ਠੀਕ ਹੈ ਜੀ, ਭੇਜ
ਕਾਨਫਰੰਸ ਅੱਜ ਕੀਤੀ ਜਾ ਰਹੀ ਹੈ, ਪੂਰਾ ਮਾਮਲਾ ਕੀ ਹੈ ਤੇ ਕਿੰਨੀ ਗ੍ਰਿਫਤਾਰੀ ਹੈ ਕੀਤੀ ਗਈ?
ਜੀ। ਅ, ਇਹ ਇੱਕ ਤਰੀਕ ਦੀ ਗੱਲ ਹੈ ਜੀ, ਇੱਕ ਅਕਤੂਬਰ ਦੀ। ਸਾਨੂੰ ਇਹ ਮਾਮਲਾ ਕੱਲ੍ਹ ਰਿਪੋਰਟ ਹੋਇਆ ਸੀਗਾ ਪੁਲਿਸ ਸਟੇਸ਼ਨ ਸਿਟੀ ਕੁਰਾਲੀ ਦੇ ਕੋਲੇ। ਇਹਦੇ 'ਚ ਇਨਸੀਡੈਂਟ ਇਹ ਹੈ ਕਿ ਇੱਕ ਤਰੀਕ ਨੂੰ ਅ, ਦੁਪਹਿਰੇ ਦੇ ਚਾਰ ਕੁ ਵਜੇ ਦੇ ਕਰੀਬ, ਚਾਰ ਸਵਾ ਚਾਰ ਦੇ ਕਰੀਬ, ਮਦਨ ਮੋਹਨ ਜਿਹੜੇ ਗੁਪਤਾ ਨੇ, ਇਹਨਾਂ ਦਾ ਮੈਡੀਕਲ ਹਾਲ ਹੈਗਾ ਅ, ਕੁਰਾਲੀ ਦੇ ਵਿੱਚ, ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਰਿਸੀਵ ਹੁੰਦੀ ਹੈ, ਜਿਹਦੇ ਵਿੱਚ ਕਾਲਰ ਹੈ ਜੋ ਉਹ ਉਹਨਾਂ ਤੋਂ ਵੀਹ ਲੱਖ ਫਿਰੌਤੀ ਦੀ ਮੰਗ ਕਰਦਾ ਹੈ ਤੇ ਜਿਸ ਤੇ ਜਿਸ ਨੂੰ ਉਹ ਜ਼ਿਆਦਾ ਉਸ ਟਾਈਮ ਸੀਰੀਅਸ ਨਹੀਂ ਲੈਂਦੇ ਹੈਗੇ ਤੇ ਦੁਬਾਰਾ ਉਹਨਾਂ ਨੂੰ ਫੇਰ ਫੋਨ ਆਉਂਦਾ ਤਾਂ ਉਹ ਫੋਨ ਨਹੀਂ ਚੱਕਿਆ ਜਾਂਦਾ। ਇਸ ਡੈਸਪਰੇਸ਼ਨ ਦੇ ਵਿੱਚ ਜਾ ਕੇ ਜਿਹੜਾ ਐਕਿਊਜ਼ਡ ਹੈ ਉਹ ਰਾਤ ਨੂੰ ਉਹਨਾਂ ਦੇ ਘਰੇ ਇੱਕ ਪਿਸਤੌਲਨੁਮਾ ਚੀਜ਼ ਦੇ ਨਾਲ ਦਰਵਾਜ਼ਾ ਮਰੀਜ਼ ਬਣ ਕੇ ਖਟਖਟਾਉਂਦਾ ਹੈ। ਜਦੋਂ ਉਹਨਾਂ ਦੇ ਘਰ ਦੇ ਬਾਹਰ ਆਉਂਦੇ ਨੇ ਤਾਂ ਉਹ ਦੇਖ ਕੇ ਉੱਥੇ ਡਰ ਪਾਉਣ ਦੀ ਕੋਸ਼ਿਸ਼ ਕਰਕੇ ਉੱਥੋਂ ਨਿਕਲ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਕਾਲ ਕਰਕੇ ਉਹ ਇਸ ਚੀਜ਼ ਲਈ ਥ੍ਰੈਟਨ ਕਰਦੇ ਨੇ ਵੀ ਜਿਹੜੀ ਹੈਗੀ ਹੈ ਕੱਲ੍ਹ ਜਿਹੜੀ ਹੈਗੀ ਹੈ ਦੋ ਤਰੀਕ ਨੂੰ ਚਾਰ ਵਜੇ ਤੱਕ ਆਪਣਾ ਜਿਹੜਾ ਹੈਗਾ ਇਹ ਅ, ਫਿਰੌਤੀ ਦੀ ਅਮਾਉਂਟ ਤਿਆਰ ਰੱਖੋ। ਇਸ ਇਹ ਇਨਸੀਡੈਂਟ ਸਾਡੇ ਧਿਆਨ ਦੇ ਵਿੱਚ ਜਿਹੜਾ ਹੈਗਾ ਕੱਲ੍ਹ ਆਇਆ, ਉਹਦੇ ਤੇ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ immediately F I R lodge ਕੀਤੀ। ਐਫ ਆਈ ਆਰ ਲੌਜ ਕਰਦੇ ਸਾਰ ਅਸੀਂ ਆਪਣਾ ਜਿਹੜਾ ਹੈਗਾ technical analysis and human int ਦੇ ਥਰੂ ਅਸੀਂ ਜਿਹੜਾ ਹੈਗਾ ਇਹਦੇ ਵਿੱਚੋਂ ਇੱਕ ਜਿਹੜਾ ਹੈਗਾ ਐਕਿਊਜ਼ਡ ਉਹਨੂੰ ਜਿਹੜਾ ਹੈਗਾ ਅਰੈਸਟ ਕਰ ਸਕੇ, ਜਿਹਦਾ ਨਾਮ ਸੀਗਾ ਸੁਖਚੈਨ ਸਿੰਘ। ਇਹ ਉਸ ਟਾਈਮ ਦੇ ਉੱਤੇ ਜੋ ਵੈਸੇ ਜਿਹੜਾ ਹੈਗਾ ਕੁਰਾਲੀ ਦੇ ਕੋਲੇ ਪਿੰਡ ਹੈਗਾ ਨੰਗਲ ਗੜੀਆਂ, ਉੱਥੋਂ ਦਾ ਰਹਿਣ ਵਾਲਾ ਹੈ ਸੁਖਚੈਨ ਸਿੰਘ ਉਰਫ ਜਸ਼ਨ ਪੁੱਤਰ ਸਵਰਨ ਸਿੰਘ, ਤੇ ਇਹ ਨੰਗਲ ਗੜੀਆਂ ਦਾ ਰਹਿਣ ਵਾਲਾ ਹੈ। ਇਹ ਮੁੰਡਾ ਉਸ ਟਾਈਮ ਸਿਸਵਾਂ ਰੋਡ ਤੋਂ ਅ, ਕੁਰਾਲੀ ਵਾਲੀ ਸਾਈਡ ਸੀਗਾ ਤੇ ਇੱਥੇ ਅਸੀਂ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕਰ ਲਿਆ, ਉਹਦੇ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀਗਾ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੋਂ ਸਾਨੂੰ ਜਿਹੜਾ ਹੈਗਾ ਅੱਗੇ ਦੋ ਹੋਰ ਐਕਿਊਜ਼ ਸੀਗੇ ਜਿਹੜੇ ਉਹ ਹੈਗੇ ਨੇ ਅਮਨ ਪੁੱਤਰ ਸੁਰਿੰਦਰ ਕੁਮਾਰ ਵਾਸੀ ਜਿਹੜਾ ਹੈਗਾ ਇਹ ਵਾਰਡ ਨੰਬਰ ਇੱਕ ਕੋਲੇ ਜਿਹੜਾ ਹੈਗਾ ਕੁਰਾਲੀ ਦਾ, ਐਂਡ ਵਿਸ਼ਾਲ ਉਰਫ ਸ਼ੈਲੀ ਉਰਫ ਸਾਹਿਲ ਪੁੱਤਰ ਕੁਲਵਿੰਦਰ ਸਿੰਘ ਜਿਹੜਾ ਹੈਗਾ ਨੇੜੇ ਗੁੱਗਾ ਮਾੜੀ, ਇਹ ਵੀ ਕੁਰਾਲੀ ਦਾ ਜਿਹੜਾ ਹੈਗਾ ਰਹਿਣ ਵਾਲਾ ਸੀਗਾ। ਇਹ ਦੋਨੋਂ ਮੁੰਡੇ ਜਿਹੜੇ ਹੈਗੇ ਨੇ ਇਹ ਚਾਚੇ ਤਾਏ ਦੇ ਬੇਟੇ ਨੇ, ਆਪਸ 'ਚ ਬ੍ਰਦਰ ਨੇ। ਇਹਨਾਂ ਦੋਨਾਂ ਦੀ ਉਮਰ ਇੱਕੀ ਸਾਲ ਹੈ, ਸੁਖਚੈਨ ਦੀ ਉਮਰ ਜਿਹੜੀ ਹੈਗੀ ਹੈ ਉਹ ਚੌਵੀ ਸਾਲ ਹੈ। ਤੇ ਇਹ ਜਿਹੜੇ ਹੈਗੇ ਨੇ ਉਸ ਤੋਂ ਬਾਅਦ ਅਸੀਂ ਸਿਟੀ ਦੇ ਵਿੱਚ ਹੀ ਇਹ ਆਪਣਾ ਟਿਕਾਣਾ ਬਦਲ ਕੇ ਘਰ ਤੋਂ ਬਾਹਰ ਕੀਤੇ ਸੀਗੇ ਤੇ ਉੱਥੋਂ ਸਾਨੂੰ ਇਹ ਰਾਉਂਡ ਅਪ ਜਿਹੜੇ ਹੈਗੇ ਰਸਤੇ ਦੇ ਵਿੱਚੋਂ ਹੋ ਗਏ।
ਕਿੰਨੀ ਪ੍ਰਾਪਰਟੀ ਜਿਹੜੀ ਅਮਾਉਂਟ ਜਿਹੜੀ ਮੰਗੀ ਗਈ ਸੀ?
ਵੀਹ ਲੱਖ ਦੀ ਫਿਰੌਤੀ ਮੰਗੀ ਗਈ ਸੀ ਜੀ।
ਤੇ ਸਰ, ਹੁਣ ਤੱਕ ਇਨਵੈਸਟੀਗੇਸ਼ਨ ਚ ਆਇਆ ਕੋਈ ਗੈਂਗਸਟਰ ਲਿੰਕ ਇਹਨਾਂ ਦਾ ਨਾਲ ਜਾਂ ਕਿਹਨਾਂ ਦੇ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਆਈ ਹੋਵੇ?
ਹਜੇ ਤੱਕ ਜੀ ਕੋਈ ਇਹੋ ਜਿਹਾ ਕਿ ਕਿਸੇ ਹੋਰ ਇਹਦੇ ਗਰੁੱਪ ਦੇ ਨਾਲ ਕੋਈ ਤਾਲੁਕਾਤ ਹੋਵੇ, ਉਹ ਹਜੇ ਤੱਕ ਨਹੀਂ ਸਾਹਮਣੇ ਆਇਆ ਹੈਗਾ ਤੇ ਨਾ ਹੀ ਉਹਦਾ ਕੋਈ ਜ਼ਿਕਰ ਆਇਆ ਮੁਕੱਦਮੇ ਦੇ ਵਿੱਚ ਐਜ਼ ਆਫ now, ਤੇ ਨਾ ਹੀ ਕਾਲਰ ਨੂੰ ਕਿਸੇ ਚੀਜ਼ ਦੀ ਇਹੋ ਜਿਹੀ ਚੀਜ਼ ਆਈ ਸੀਗੀ। ਇਹਨਾਂ ਨੇ ਸਿੱਧੀ ਆਪਣੇ ਐਂਡ ਤੇ ਹੀ ਕਾਲ ਕੀਤੀ ਸੀਗੀ। ਰਹੀ ਕ੍ਰਿਮੀਨਲ ਰਿਕਾਰਡ ਦੀ ਗੱਲ, ਤਾਂ ਇਹਨਾਂ ਦੇ ਵਿੱਚ ਜਿਹੜਾ ਸੁਖਚੈਨ ਸਿੰਘ ਹੈ ਉਹਦੇ ਤੇ ਪਹਿਲਾਂ ਜਿਹੜਾ ਹੈਗਾ ਤਿੰਨ ਸੌ ਸੱਤ ਦੇ ਅੰਦਰ ਐਫ ਆਈ ਆਰ ਲੌਜ ਹੈ।
ਅ, ਖਰੜ ਥਾਣੇ ਦੀ ਦੋ ਹਜ਼ਾਰ ਤੇਈ ਦੀ ਐਫ ਆਈ ਆਰ ਹੈ। ਤੇ ਹੁਣ ਇਹੀ ਗੱਲ ਹੈ ਕਿ ਇਹਦੇ ਵਿੱਚ ਕੋਈ ਹੋਰ ਇਨਵੋਲਵ ਹੈ, ਕੜੀ ਕੋਈ ਹੋਰ ਜੁੜਦੀ ਹੈ ਜਾਂ ਹੋਰ ਕਿਸੇ ਨੂੰ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਹੈ ਜਾਂ ਕੁਝ ਹੋਰ ਇਹਨਾਂ ਦੀ ਪਲੈਨਿੰਗ ਚੱਲ ਰਹੀ ਸੀਗੀ, ਉਹ ਸਾਰੀਆਂ ਚੀਜ਼ਾਂ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰਦੇ ਹਾਂ।
ਸਰ, ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਨਿਕਲ ਕੇ ਆਇਆ, ਕੋਈ ਇਨਵੋਲਵਮੈਂਟ ਆਈ ਹੈ ਹਜੇ ਤੱਕ ਸਾਹਮਣੇ ਜਾਂ ਸਿਰਫ ਇਹ ਤਿੰਨ ਹਜੇ ਤੱਕ?
ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈ ਜੀ ਕਿ ਸਾਨੂੰ ਤਾਂ ਹਜੇ ਇੱਕ ਅਨਨੋਨ ਕਾਲਰ ਦੀ ਗੱਲ ਹੀ ਸਾਹਮਣੇ ਆਈ ਸੀਗੀ, ਜਿਹੜੀ ਐਫ ਆਈ ਆਰ ਦੇ ਵਿੱਚ ਜਿਹੜਾ ਸਾਨੂੰ ਕੰਪਲੇਨੈਂਟ ਨੇ ਦਰਖਾਸਤ ਦਿੱਤੀ ਸੀਗੀ, ਉਹਦੇ ਵਿੱਚ ਹੀ ਸਾਨੂੰ ਕਾਲਰ ਜਿਹੜਾ ਹੈਗਾ, ਉਸ ਤੋਂ ਬਾਅਦ ਹੀ ਅੱਗੇ ਅਸੀਂ ਦੋ ਬੰਦੇ ਹੋਰ ਰਾਉਂਡ ਅਪ ਕੀਤੇ ਨੇ ਜਿਨ੍ਹਾਂ ਨੇ ਕਨਸਪੀਰੇਸੀ ਹੈਚ ਕੀਤੀ ਹੈ। ਐਜ਼ ਆਫ ਨਾਓ ਇਹ ਤਿੰਨੋਂ ਬੰਦੇ ਹੀ ਇਨਵੋਲਵ ਸੀਗੇ। ਤੋ ਅਸੀਂ ਇੱਕ ਤੋਂ ਬਾਅਦ ਹਜੇ ਕਾਲਰ ਤੋਂ ਬਾਅਦ ਅਸੀਂ ਅੱਗੇ ਦੋ ਹੋਰ ਕਨਸਪੀਰੇਸੀ ਹੈਚ ਕਰਕੇ ਘਰੇ ਜਿਹੜਾ ਮੋਟਰਸਾਈਕਲ ਤੇ ਥ੍ਰੈਟ ਕਰਨ ਗਏ ਨੇ, ਉਹਨਾਂ ਦੀ ਪਿਕਚਰ ਕਲੀਅਰ ਹੋਈ ਹੈ ਸਾਨੂੰ ਵੀ ਉਹ ਨਾਲ ਇਹਨਾਂ ਦੇ ਜਿਹੜੇ ਆ ਦੋ ਮੁੰਡੇ ਗਏ ਨੇ ਆਪਸ 'ਚ, ਉਸੇ ਤਹਿਤ ਹੀ ਇਹ ਸਾਰੀ ਲੜੀ ਦੇ ਵਿੱਚ ਅੱਗੇ ਆਇਆ, ਰਿਵੀਲ ਹੋਇਆ।
ਕਈ ਵਾਰ ਇਸ ਤਰ੍ਹਾਂ ਦੀ ਕਾਲਸ ਆਉਂਦੀਆਂ ਨੇ, ਪਰ ਜਿਹੜੇ ਲੋਕ ਨੇ ਸ਼ਿਕਾਇਤ ਨਹੀਂ ਕਰਦੇ ਹੈਗੇ ਜਾਂ ਨਹੀਂ ਦੱਸਦੇ ਹੈਗੇ, ਉਹ ਮਤਲਬ ਉਹਨੂੰ ਨਾਰਮਲ ਜਿਹੀ ਲੈ ਲੈਂਦੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੇਰੀ ਅ, ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਜਦੋਂ ਵੀ ਕੋਈ ਥ੍ਰੈਟ ਕਾਲ ਜਾਂ ਕੋਈ ਇਹੋ ਜਿਹੀ ਤੁਹਾਨੂੰ ਐਕਸਟੋਰਸ਼ਨ ਕਾਲ ਕੋਈ ਕਰਦਾ ਹੈ, ਤਾਂ ਉਹ ਚੀਜ਼ ਜਿਹੜੀ ਹੈਗੀ ਹੈ ਉਹਨੂੰ ਪੁਲਿਸ ਕੋਲੇ ਰਿਪੋਰਟ ਕਰੋ। ਉਹ ਫੇਕ ਵੀ ਹੋ ਸਕਦੀ ਹੈ, ਉਹ ਵੀ ਵੈਰੀਫਾਈ ਹੋ ਜੂਗੀ। ਜੇ ਕੋਈ ਬੰਦਾ ਕੁਛ ਇਹੋ ਜਿਹਾ ਮਾੜਾ ਅਨਸਰ ਤੁਹਾਡੇ ਸੰਪਰਕ 'ਚ ਵੀ ਆ ਰਿਹਾ ਤੇ ਤੁਸੀਂ ਸਾਡੇ ਸੰਪਰਕ 'ਚ ਆ ਜਾਓਗੇ ਤਾਂ ਆਪਾਂ ਉਸ ਨੂੰ ਰਾਉਂਡ ਅਪ ਵੀ ਕਰ ਲਾਂਗੇ ਅਸੀਂ ਆਪਣੇ ਐਫਰਟਸ ਦੇ ਨਾਲ, ਤੇ ਉਹ ਬੰਦੇ ਦਾ ਜਿਹੜਾ ਹੈਗਾ ਹੌਸਲਾ ਵੀ ਨਹੀਂ ਪਊਗਾ ਕਿ ਉਸ ਤੋਂ ਬਾਅਦ ਤੁਹਾਡੇ ਤੱਕ ਉਹ ਪਹੁੰਚੇ। ਤੋ ਇਹਦੇ ਲਈ ਲੋਕਾਂ ਨੂੰ ਇਹੀ ਅਪੀਲ ਹੈ ਤੇ ਪੁਲਿਸ ਤੁਹਾਡੀ ਦੋਸਤ ਹੈ ਤੇ ਸਾਡੇ ਕੋਲ ਤੁਸੀਂ ਆਓਗੇ ਤਾਂ ਇਹ ਬੜਾ ਸਾਡਾ ਜਿਹੜਾ ਕੇਸ ਹੈ ਜੀ, ਵਿਦਇਨ ਫਿਊ ਆਵਰਸ ਹੀ ਅਸੀਂ ਜਿਹੜਾ ਹੈਗਾ ਇਹਨੂੰ ਕਰੈਕ ਕਰ ਲਿਆ, ਟਰੈਕ ਕਰ ਲਿਆ। ਤੋ ਲੋਕਾਂ ਤੱਕ ਇਹੀ ਅਪੀਲ ਹੈ, ਕਈ ਵਾਰੀ ਆਪਾਂ ਡਰ ਜਾਂਦੇ ਹਾਂ ਵੀ ਪਤਾ ਨਹੀਂ ਸ਼ਾਇਦ ਜੇ ਗੱਲ ਪੁਲਿਸ ਤੱਕ ਪਹੁੰਚ ਗਈ ਤੇ ਫਿਰ ਕਿਤੇ ਸਾਡਾ ਨੁਕਸਾਨ ਨਾ ਹੋ ਜੇ ਜਾਂ ਉਹ ਬੰਦੇ ਨੂੰ ਨਾ ਪਤਾ ਲੱਗ ਜੇ। ਤੇ ਕਾਨੂੰਨ ਸਭ ਤੋਂ ਜਿਹੜਾ ਅੱਗੇ ਤੁਸੀਂ ਕਹਿ ਸਕਦੇ ਹੋ ਨਾ ਜੀ, ਕਾਨੂੰਨ ਤੋਂ ਵੱਡੇ ਹੱਥ ਕਿਸੇ ਦੇ ਵੀ ਨਹੀਂ ਹੈਗੇ ਤੇ ਇਹ ਕ੍ਰਿਮੀਨਲ ਨੇ, ਇਹ ਸਿਰਫ ਡਰਦਿਆਂ ਨੂੰ ਡਰਾਉਂਦੇ ਨੇ। ਜਿਹੜੀ ਚੀਜ਼ ਹੈਗੀ ਹੈ, ਤੁਸੀਂ ਆਪਣੀ ਪੁਲਿਸ ਤੱਕ ਆ ਕੇ ਆਪਣੀ ਜਾਣਕਾਰੀ ਸ਼ੇਅਰ ਕਰੋ, we are there to help you. ਤੋ ਇਸ ਕਰਕੇ ਆਪਣਾ ਜਿਹੜਾ ਹੈਗਾ ਤੁਸੀਂ ਨਿਸ਼ਚਿੰਤ ਹੋ ਕੇ ਆਪਣਾ ਕਰੋ ਤੇ ਜੋ ਚੀਜ਼ ਕੋਈ ਇਹੋ ਜਿਹੀ ਆਉਂਦੀ ਉਹਨੂੰ ਲੁਕਾਉਣ ਦੀ ਬਜਾਏ ਉਜਾਗਰ ਕਰੋ ਤੇ ਪੁਲਿਸ ਤੱਕ ਰਿਪੋਰਟ ਕਰੋ।